ਮੈਨੂੰ ਲੱਗਦਾ ਹੈ ਇਸ ਵਾਰ ਵੀ ਗਰਮੀ ਦੀਆਂ ਜਿਹੜੀਆਂ ਛੁੱਟੀਆਂ ਨੇ, ਉਹ ਹਨੇਰੀਆਂ ਦੇ ਵਿੱਚ ਹੀ ਲੰਘਣਗੀਆਂ। ਸੋ ਟਾਈਮ ਹੋ ਗਿਆ ਸੀਗਾ ਜੀ, 2 ਵੱਜਣ 'ਚ 5 ਮਿੰਟ ਰਹਿ ਗਏ ਸੀਗੇ ਤੇ ਦੁਪਹਿਰ ਦੇ। ਤੇ ਇੱਧਰਲੀ ਸਾਈਡ ਦਿਖਾਉਂਦੇ ਤੁਹਾਨੂੰ, ਗਰਮੀ ਅੱਜ ਬਹੁਤ ਜ਼ਿਆਦਾ ਸੀ, ਬਹੁਤ ਹੀ ਜ਼ਿਆਦਾ ਗਰਮੀ ਸੀਗੀ। ਸ਼ਾਇਦ ਹੋਰ ਕਿਸੇ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ ਹੋਵੇ। ਸੋ ਇੱਧਰ ਹਸਬੈਂਡ ਜੀ ਆਏ ਸੀਗੇ ਜੀ ਖਾਣਾ ਖਾਣ, ਤੇ ਉਹ ਨਾਲੇ ਮੋਟਰਾਂ ਠੀਕ ਕਰ ਰਹੇ ਸੀਗੇ, ਕਿਉਂਕਿ ਇਹਨਾਂ ਨੂੰ ਸਿਰਫ 1-1.5 ਘੰਟੇ ਦੀ ਛੁੱਟੀ ਹੁੰਦੀ ਹੈ ਜੀ ਖਾਣੇ ਦੀ, ਤੇ ਇਹਦੇ ਵਿੱਚ ਹੀ ਇਹਨਾਂ ਨੇ ਖਾਣਾ ਖਾਣਾ ਹੁੰਦਾ ਗਾ। ਤੇ ਜੀ ਇਹ ਇੱਧਰ ਪੈਂਡਿੰਗ ਕੰਮ ਪਏ ਰਹਿੰਦੇ ਨੇਗੇ ਜੀ, ਪਿੰਡ ਦੇ ਹੁੰਦੇ ਨੇਗੇ ਮੋਟਰਾਂ ਕੂਲਰਾਂ ਦੀਆਂ, ਕਿਉਂਕਿ ਗਰਮੀ ਹੋ ਗਈ ਜੀ, ਤੇ ਗਰਮੀ ਦੇ ਵਿੱਚ ਪੱਖੇ ਕੂਲਰਾਂ ਦੀਆਂ ਮੋਟਰਾਂ ਹੋ ਗਈਆਂ ਜੀ, ਤੇ ਹੋਰ ਇਲੈਕਟ੍ਰੀਸ਼ਨ ਦੇ ਜਿੰਨੇ ਕੰਮ ਹੁੰਦੇ ਨੇ ਸਾਰੇ ਪੈਂਡਿੰਗ ਪਏ ਰਹਿੰਦੇ ਨੇਗੇ। ਸੋ ਇਹ ਕਹਿੰਦੇ ਚੱਲ ਮੇਰੇ ਕੋਲ ਅੱਧਾ ਘੰਟਾ ਹੈਗਾ, ਮੈਂ ਮੋਟਰ ਰਿਪੇਅਰ ਕਰ ਲੈਣਾ ਗਾ। ਤੇ ਇੱਧਰਲੀ ਸਾਈਡ ਜੀ ਰੇਤਾ ਵੀ ਬਹੁਤ ਜ਼ਿਆਦਾ ਪੈਂਦਾ, ਕਿਉਂਕਿ ਸ਼ਟਰ ਹੁੰਦਾ ਜੀ ਸ਼ਾਪ ਦਾ ਜੀ। ਇੱਧਰ ਸਾਡੀ ਇਲੈਕਟ੍ਰੀਸ਼ਨ ਸ਼ਾਪ ਹੈਗੀ ਇਹ, ਤੇ ਇਹਦਾ ਚੱਕਿਆ ਹੀ ਹੁੰਦਾ ਗਾ, ਤਾਂ ਕਰਕੇ ਇੱਧਰ ਮੇਰੀ ਸਕੂਟੀ ਵਿੱਚ ਜਿਹੜੀ ਰੇਤੇ ਨਾਲ ਭਰ ਗਈ ਸੀਗੀ। ਤੇ ਗਰਮੀਆਂ ਦੇ ਵਿੱਚ ਤੇ ਇੱਕ ਖਾਸ ਕਰਕੇ ਜੀ ਹਨੇਰੀਆਂ ਦੇ ਵਿੱਚ ਤਾਂ ਜੀ ਬਹੁਤ ਜ਼ਿਆਦਾ ਖਿਲਾਰਾ ਪੈ ਰਹਿੰਦਾ ਹੈਗਾ, ਤੇ ਰੋਜ਼ ਤਾਂ ਸਾਫ਼ ਸਫਾਈਆਂ ਵੀ ਨਹੀਂ ਹੁੰਦੀਆਂ। ਹਜੇ ਮੈਨੂੰ 2 ਕੁ ਦਿਨ ਹੀ ਹੋਏ ਸੀਗੇ ਤੇ ਅੱਜ ਫੇਰ ਇੰਨਾ ਰੇਤਾ ਦਿਖ ਰਿਹਾ ਗਾ। ਤੇ 15 ਕੁ ਦਿਨ ਰਹਿ ਗਏ ਸੀ ਛੁੱਟੀਆਂ ਦੇ ਜੀ, ਤੇ ਇਸ ਵਾਰ ਬਿਲਕੁਲ ਵੀ ਮਜ਼ਾ ਨਹੀਂ ਆਇਆ, ਕਿਉਂਕਿ ਘਰ ਦੇ ਕੰਮਾਂ ਨੇ ਹੀ ਸੁਰਤ ਨਹੀਂ ਲੈਣ ਦਿੱਤੀ ਹੈਗੀ। ਸੋ ਨਾ ਹੀ ਅਸੀਂ ਕਿਸੇ ਰਿਸ਼ਤੇਦਾਰੀ ਦੇ ਵਿੱਚ ਹਜੇ ਗਏ ਸੀਗੇ। ਤੇ ਇਹ ਕਰ ਰਹੇ ਸੀਗੇ ਰਿਪੇਅਰ, ਮੋਟਰ ਕਰ ਲਈ ਸੀਗੀ ਇਹਨਾਂ ਨੇ ਤੇ ਕਿਸੇ ਨੂੰ ਫੜਾਉਣੀ ਸੀਗੀ ਇਹ, ਤਾਂ ਕਰਕੇ ਇਹ ਲਿਜਾ ਰਹੇ ਸੀਗੇ। ਸੋ ਇਹ ਸੀ ਜੀ ਸਾਡੀ ਇੱਕ ਸ਼ਾਪ। ਤੇ ਇੱਧਰ Yaadveer ਸੁੱਤਾ ਪਿਆ ਸੀਗਾ ਤੇ ਇਹਨਾਂ ਨੇ ਖਾ ਲਿਆ ਸੀਗਾ ਜੀ ਖਾਣਾ, ਤੇ ਮੈਂ ਪਾ ਰਹੀ ਸੀਗੀ ਚਾਹ। ਚਾਹ ਬਿਨਾਂ ਜੀ ਪੰਜਾਬੀਆਂ ਦਾ, ਖਾਸ ਕਰਕੇ ਪਿੰਡਾਂ ਵਾਲਿਆਂ ਦਾ ਕੋਈ ਦਿਨ ਨਹੀਂ ਹੁੰਦਾ, ਤੇ ਸਾਡੀ ਚਾਹ ਗੀ ਉਹ ਜਿੰਦਾਬਾਦ ਹੀ ਰਹੂਗੀ। ਤੇ 3, 3:30 ਦਾ ਟਾਈਮ ਹੋ ਗਿਆ ਸੀਗਾ ਜੀ, ਤੇ ਹਨੇਰੀ ਬਹੁਤ ਜ਼ਿਆਦਾ ਆ ਰਹੀ ਸੀਗੀ। ਮੈਂ ਕੱਪੜੇ ਧੋਤੇ ਸੀਗੇ ਤੇ ਮੈਂ ਸੋਚਿਆ ਕੱਪੜੇ ਉਤਾਰ ਲਾਂ ਤਾਰ ਤੋਂ, ਤੇ ਰੇਤਾ ਪੈ ਜਾਊਗਾ ਇਹਨਾਂ ਦੇ ਉੱਪਰ। ਕੁਝ ਕੁ ਸੁੱਕ ਗਏ ਸੀ, ਕੁਝ ਕੁ ਗਿੱਲੇ ਸੀਗੇ। ਸੋ ਆਪਾਂ ਕੱਪੜੇ ਉਤਾਰ ਲੈਂਦੇ ਹਾਂ ਜੀ। ਤੇ ਇੱਧਰ ਵੀ ਮੀਂਹ ਵਾਲਾ ਮੌਸਮ ਹੋ ਗਿਆ ਸੀਗਾ, ਬਸ ਕੀ ਪਤਾ ਮੀਂਹ ਆ ਜਾਵੇ, ਪਰ ਹਨੇਰੀ ਦੇ ਆਸਾਰ ਜ਼ਿਆਦਾ ਲੱਗ ਰਹੇ ਸੀਗੇ। ਬੱਦਲਵਾਈ ਬਹੁਤ ਜ਼ਿਆਦਾ ਹੋਈ ਪਈ ਸੀ ਤੇ ਸ਼ਾਇਦ ਮੀਂਹ ਆ ਜਾਵੇ ਜੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀਗੀ। ਸੋ ਆਪਾਂ ਆ ਗਏ ਸੀਗੇ ਰਸੋਈ ਦੇ ਵਿੱਚ ਜੀ ਇੱਧਰ, ਤੇ ਆਪਾਂ ਸੋਚਿਆ ਤੋੜਾ ਵਗੈਰਾ ਢੱਕ ਦਿੰਦੇ ਹੈਗੇ। ਇਹਦੇ ਉੱਪਰ ਮੈਂ ਦੁਪੱਟਾ ਦੇ ਕੇ ਰੱਖਦੀ ਹੁੰਦੀ ਹੈਗੀ ਤਾਂ ਜੋ ਪਾਣੀ ਠੰਡਾ ਰਹੇ। ਤੇ ਇੱਧਰਲੀ ਸਾਈਡ ਜੀ ਆਪਾਂ ਛੋਲੇ ਭਿੱਜਣੇ ਰੱਖੇ ਸੀਗੇ ਗਰਮ ਪਾਣੀ ਪਾ ਕੇ। ਤੇ ਇੱਧਰ ਜੀ ਗੈਸ ਵਗੈਰਾ ਆਪਾਂ ਢੱਕਤਾ ਸੀਗਾ, ਤੇ ਇੱਕ ਬਾਉਲ ਸੀਗਾ ਮੈਂ ਸਾਫ਼ ਕਰਿਆ ਸੀ ਤੇ ਮੈਂ ਇਹਨੂੰ ਅੰਦਰਲੀ ਰਸੋਈ ਦੇ ਵਿੱਚ ਰੱਖ ਕੇ ਆਉਣੀ ਹੈਗੀ। ਸੋ ਇੱਧਰ ਮੈਂ ਫੇਰ ਅੰਦਰ ਆ ਗਈ ਸੀਗੀ ਤੇ Yaadveer ਨੂੰ ਦਿੱਤਾ ਸੀਗਾ ਜੀ ਉਦੋਂ ਛੁੱਟੀਆਂ ਦਾ ਕੰਮ, ਤੇ ਉਹ ਕਰਕੇ ਹੋ ਗਿਆ ਸੀਗਾ ਜੀ ਫ੍ਰੀ। ਇਹਨੂੰ ਮੈਂ ਓਨਲੀ ਤਿੰਨ ਪੇਜ ਹੀ ਕੰਮ ਦੇ ਕਰਵਾਉਣੀ ਹੁੰਦੀ ਹਾਂ ਜੀ, ਇਹਨਾਂ ਦੇ ਤਿੰਨ ਹੀ ਸਬਜੈਕਟ ਨੇਗੇ। ਸੋ ਮੈਂ ਦੇਖ ਰਹੀ ਸੀਗੀ ਇਹਦਾ ਕੰਮ ਤੇ ਬਹੁਤ ਸੋਹਣੀ ਰਾਈਟਿੰਗ ਦੇ ਵਿੱਚ ਇਹਨੇ ਕੀਤਾ ਗਾ ਤੇ ਆਪਣੀ ਸਮਝ ਨਾਲ ਕੀਤਾ ਗਾ, ਬਿਲਕੁਲ ਕਿਸੇ ਦੀ ਵੀ ਹੈਲਪ ਨਹੀਂ ਲਈ ਹੈਗੀ, ਬਲਕਿ ਇਹਨੇ ਮੇਰੀ ਵੀ ਹੈਲਪ ਨਹੀਂ ਲਈ ਹੈਗੀ। ਚਲੋ ਜੇਕਰ ਕੋਈ ਵੀ ਪ੍ਰੋਬਲਮ ਆਉਂਦੀ ਉੱਥੇ ਮੈਥੋਂ ਜ਼ਰੂਰ ਪੁੱਛ ਲੈਂਦਾ ਸੀਗਾ ਇਹ। ਸੋ ਇੱਧਰ ਕਰਿਆ ਸੀਗਾ ਜੀ ਇਹਨੇ ਕਲਰ, ਮੈਨੂੰ ਇਹਦਾ ਬਹੁਤ ਸੋਹਣਾ, ਕਹਿੰਦਾ ਮੇਰਾ ਹਾਊਸ ਆ ਇਹ। ਤੇ ਇੱਧਰ ਇਹਦੇ ਲਈ ਕੁਝ ਕੁ ਵਾਕ ਲਿਖਣ ਵਾਲੇ ਰਹਿ ਗਏ ਤਸਵੀਰ ਦੇ। ਤੇ ਇੱਧਰਲੀ ਸਾਈਡ ਜੀ ਇਹਨੇ ਆਪਣੇ ਆਪ ਵਾਕ ਲਿਖੇ ਨੇਗੇ।
ਬਹੁਤ ਸੋਹਣੀ ਲਿਖਾਈ ਦੇ ਵਿੱਚ ਕੀਤਾ ਗਾ ਕੰਮ ਇਹਨੇ, ਹਜੇ ਸੈਕਿੰਡ ਕਲਾਸ ਦੇ ਵਿੱਚ ਹੀ ਹੋਇਆਗਾ। ਤੇ ਇੱਧਰ ਮੈਨੂੰ ਵਾਕ ਪੜ੍ਹ ਕੇ ਸੁਣਾ ਰਿਹਾ ਸੀਗਾ ਤੇ ਮੈਂ ਇੱਧਰ ਸਟੈਂਡ ਦੇ ਉੱਪਰ ਕੱਪੜੇ ਵਗੈਰਾ ਸੁਕਾ ਤੇ ਸੀ ਜਿਹੜੇ ਗਿੱਲੇ ਸੀਗੇ। ਤੇ ਇੱਧਰਲੀ ਸਾਈਡ ਜੀ ਆਪਣੇ ਤੈਅ ਕਰਨ ਵਾਲੇ ਪਏ ਸੀ ਕੱਪੜੇ, ਆਪਾਂ ਚੱਕ ਕੇ ਦੂਜੇ ਰੂਮ ਦੇ ਵਿੱਚ ਲੈ ਜਾਂਗੇ। ਸੋ ਆਹ ਸੀਗੇ ਜੀ ਪੋਲੀਥੀਨ ਰੱਖੀ ਸੀ ਮੈਂ ਕੁਝ ਕੁ, ਕਿਉਂਕਿ ਇਹ ਆਪਣੇ ਕੰਮ ਆ ਜਾਂਦੇ ਨੇਗੇ, ਕੋਈ ਚੀਜ਼ ਵਗੈਰਾ ਪਾਉਣੀ ਹੁੰਦੀ ਹੈ ਜਾਂ ਕਈ ਵਾਰੀ ਕੋਈ ਮੰਗ ਲੈਂਦਾ ਗਾ, ਤੇ ਇਹਨਾਂ ਨੂੰ ਵੀ ਆਪਾਂ ਸੰਭਾਲ ਕੇ ਰੱਖ ਦਾਂਗੇ। ਤੇ ਇੱਧਰ ਮੈਂ ਆ ਗਈ ਸੀਗੀ ਦੂਸਰੇ ਰੂਮ 'ਚ ਤੇ ਇੱਧਰ ਆ ਰਹੀਆਂ ਸੀਗੀਆਂ ਫੌਜਾਂ ਇਹਨੂੰ ਸੱਦਣ ਵਾਸਤੇ। ਦੇਖੋ ਜੀ, ਬੱਚਿਆਂ ਨੂੰ ਕੋਈ ਨਹੀਂ ਹੁੰਦਾ ਹਨੇਰੀ ਦਾ ਜਾਂ ਗਰਮੀ ਦਾ ਜਾਂ ਠੰਡ ਦਾ, ਕੁਝ ਵੀ ਇਹਨਾਂ ਨੂੰ ਫਰਕ ਨਹੀਂ ਪੈਂਦਾ, ਇਹਨਾਂ ਨੂੰ ਸਿਰਫ ਆਪਣੇ ਖੇਡਣ ਤੱਕ ਮਤਲਬ ਹੁੰਦਾ ਗਾ। ਤੇ ਯਾਦਵੀਰ ਨੂੰ ਸੱਦਣ ਆਏ ਸੀਗੇ ਇਹ। ਇਸ ਵੇਲੇ ਇਹ 4 ਕੁ ਵਜੇ ਖੇਡਦੇ ਹੁੰਦੇ ਆ। ਗਰਮੀ ਤਾਂ ਬਹੁਤ ਜ਼ਿਆਦਾ ਹੁੰਦੀ ਹੈ ਜੀ, ਪਰ ਕੀ ਕਰੀਏ, ਹਟਦੇ ਨਹੀਂ ਹੈਗੇ ਕਿ ਬੱਚੇ। ਤੇ ਇੱਧਰ ਆ ਗਈ ਸੀ ਮੈਂ ਰਸੋਈ ਦੇ ਵਿੱਚ ਦੁਬਾਰੇ ਤੇ ਆਪਾਂ ਉਬਲੇ ਹੋਏ ਆਲੂਆਂ ਦੀ ਬਣਾਵਾਂਗੇ ਜੀ ਸਬਜ਼ੀ, ਛੋਲਿਆਂ ਦੀ ਕੱਲ੍ਹ ਬਣਾਵਾਂਗੇ। ਸੋ ਸਾਡਾ ਵਲੌਗ ਕਿਵੇਂ ਦਾ ਲੱਗਿਆ ਜੀ, ਪਲੀਜ਼ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Bye bye.